ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਹਮ ਔਗਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਔਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਅਸੀਂ ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਬੈਠੇ ਹੋਏ ਹਾਜ਼ਰੀਆਂ ਭਰਦੇ ਹਾਂ। ਗੁਰਬਾਣੀ ਨੂੰ ਧਿਆਨ ਦੇ ਨਾਲ ਵਿਚਾਰ ਕੇ ਜੇ ਪੜ੍ਹੀਏ ਤੇ ਸਾਨੂੰ ਸਮਝ ਆਉਂਦੀ ਹੈ ਕਿ ਪ੍ਰਮਾਤਮਾ ਦੀ ਬਹੁਤ ਕਿਰਪਾ ਹੋਏ ਤੇ ਮਨੁੱਖਾ ਜਨਮ ਪ੍ਰਾਪਤ ਹੁੰਦਾ ਹੈ। ਪ੍ਰਮਾਤਮਾ ਦੀ ਬੜੀ ਕਿਰਪਾ ਹੋਏ ਤੇ ਸਾਨੂੰ ਗੁਰੂ ਦੇ ਲੜ ਲਾਇਆ ਜਾਂਦਾ ਹੈ। ਪ੍ਰਮਾਤਮਾ ਦੀ ਅਪਾਰ ਬਖਸ਼ਿਸ਼ ਹੋਵੇ ਤਾਂ ਸਾਨੂੰ ਸੰਗਤ ਪ੍ਰਾਪਤ ਹੁੰਦੀ ਹੈ, ਬਾਣੀ ਦੀਆਂ ਦਾਤਾਂ ਪ੍ਰਾਪਤ ਹੁੰਦੀਆਂ। ਅਸੀਂ ਵਡਭਾਗੇ ਹਾਂ। ਵਡਭਾਗੀ ਸਾਧ ਸੰਗਤ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਜਦੋਂ ਵੱਡੇ ਭਾਗ ਹੁੰਦੇ ਤੇ ਗੁਰੂ ਦੀ ਸੰਗਤ ਪ੍ਰਾਪਤ ਹੁੰਦੀ। ਗੁਰੂ ਦੀ ਸੰਗਤ ਦੇ ਵਿੱਚ ਸਾਡੀ ਮਨ ਦੀ ਜਿਹੜੀ ਮੈਲ ਲੱਥਦੀ, ਇਹ ਸਰੋਵਰ ਹੈ ਇੱਕ। ਅੱਜ ਅਸੀਂ ਜਿੱਥੇ ਨਵਾਂ ਸਾਲ ਮਨਾਉਣ ਜਾ ਰਹੇ ਹਾਂ, ਉਸ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਕਰੀਏ। ਪਿਆਰ ਦੇ ਨਾਲ ਸਾਡੇ ਸਾਰੇ ਮਨ ਇਕਾਗਰ ਕਰਕੇ ਫਤਿਹ ਬੁਲਾਓ ਸਾਰੇ ਗੱਜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵਾਂ ਸਾਲ ਹੈ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਅਸੀਂ ਵਿਚਾਰਦੇ ਹਾਂ ਕਿ ਅੱਜ ਨਵਾਂ ਸਾਲ ਕਿਵੇਂ ਹੈ। ਨਵਾਂ ਸਾਲ ਤਾਂ ਜਨਵਰੀ ਨੂੰ ਮਨਾਇਆ ਜਾਂਦਾ। ਸਾਡੇ ਸਰੀਰ ਵਾਸਤੇ, ਸਾਡੇ ਕੰਮਾਂ ਕਾਰਾਂ ਵਾਸਤੇ ਜਿਹੜਾ ਈਸਵੀ ਸੰਨ ਹੈ, ਜਿਹੜਾ ਜਨਵਰੀ ਨੂੰ ਨਵਾਂ ਸਾਲ ਹੁੰਦਾ, ਉਹਦੀ ਵੀ ਓਨੀ ਜ਼ਰੂਰਤ ਹੈ ਜਿੰਨੀ ਅੱਜ ਦੇ ਨਵੇਂ ਸਾਲ ਦੀ। ਇਹ ਗੁਰੂ ਸਾਹਿਬਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਦਾ ਜੋ ਆਗਮਨ ਪ੍ਰਕਾਸ਼ ਚੌਦਾਂ ਸੌ ਉਣਹੱਤਰ ਵਿੱਚ ਹੋਇਆ ਤੇ ਕੱਲ੍ਹ ਤੀਹ ਫੱਗਣ ਸੀ ਤੇ ਕੱਲ੍ਹ ਤੱਕ ਪੰਜ ਸੌ ਤੇ ਛਪੰਜਾ ਵਾਂ ਸਾਲ ਬਤੀਤ ਹੋ ਗਿਆ। ਅੱਜ ਇੱਕ ਚੇਤ ਦੇ ਮਹੀਨੇ ਤੋਂ ਪੰਜ ਸੌ ਤੇ ਸਤਵੰਜਾ ਸਾਲ ਸ਼ੁਰੂ ਹੋ ਗਿਆ ਹੈ। ਅੱਜ ਨਾਨਕਸ਼ਾਹੀ ਸੰਮਤ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਹੁੰਦਾ ਹੈ ਤੇ ਅੱਜ ਗੁਰੂ ਨਾਨਕ ਦੇਵ ਜੀ ਦੇ ਸੰਸਾਰ ਵਿੱਚ ਆਉਣ ਸਮੇਂ ਤੋਂ ਲੈ ਕੇ ਹੁਣ ਤੱਕ ਪੰਜ ਸੌ ਤੇ ਛਪੰਜਾ ਸਾਲ ਬਤੀਤ ਹੋ ਗਏ ਨੇ। ਸਤਵੰਜਾ ਸਾਲ ਸ਼ੁਰੂ ਹੋ ਗਿਆ ਇੱਕ ਚੇਤਰ ਤੋਂ। ਤੇ ਇਸੇ ਤਰ੍ਹਾਂ ਜਿੱਥੇ ਈਸਵੀ ਸੰਮਤ ਸੰਨ ਹੈ, ਉਹ ਸਾਰਿਆਂ ਨੂੰ ਪਤਾ ਹੈ। ਇੱਕ ਬਿਕਰਮੀ ਸੰਮਤ ਹੁੰਦਾ ਹੈ ਜੋ ਸ਼ੁਰੂ ਹੋਇਆ ਸਾਲ ਜਿਹੜਾ ਦੋ ਹਜ਼ਾਰ ਤੇ ਇਕਿਆਸੀ ਚੱਲ ਰਿਹਾ ਹੈ। ਇਹ ਚੇਤ ਵਦੀ ਮੱਸਿਆ, ਚੇਤ ਦੀ ਮੱਸਿਆ ਤੱਕ ਇਹ ਦੋ ਹਜ਼ਾਰ ਇਕਿਆਸੀ ਸੰਮਤ ਬਿਕਰਮੀ ਰਹਿਣਾ। ਜਿਹੜੀ ਚੇਤ ਦੀ ਏਕਮ ਹੈ, ਉਦੋਂ ਦੋ ਹਜ਼ਾਰ ਬਿਆਸੀ ਸੰਮਤ ਬਿਕਰਮੀ ਚੜ੍ਹ ਪੈਣਾ। ਤੀਜਾ ਹੈ ਜਿਹੜਾ ਸਾਕਾ ਸੰਮਤ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਖੜਗੇਤ ਪਿਤਾ ਜੀ ਨੇ ਜਦੋਂ ਖਾਲਸਾ ਸਾਜਿਆ ਤੇ ਉਦੋਂ ਤੋਂ ਉਹ ਖਾਲਸਾ ਸੰਮਤ ਸ਼ੁਰੂ ਹੋਇਆ। ਤੀਹ ਚੇਤਰ ਤੱਕ ਖਾਲਸਾ ਸੰਮਤ ਜਿਹੜਾ ਹੈ ਉਹ ਤਿੰਨ ਸੌ ਛੱਬੀ ਵਾਂ ਬਤੀਤ ਹੋ ਜਾਣਾ। ਇੱਕ ਵਿਸਾਖ ਨੂੰ ਤਿੰਨ ਸੌ ਸਤਾਈ ਸ਼ੁਰੂ ਹੋ ਜਾਣਾ। ਇਹ ਮੈਂ ਤਿੰਨੇ ਦੱਸ ਦਿੱਤੇ ਨੇ ਤਾਂ ਕਿ ਸਾਨੂੰ ਇਹ ਗੱਲ ਦੀ ਸਮਝ ਰਹੇ ਕਿ ਜਿਹੜਾ ਅੱਜ ਨਾਨਕਸ਼ਾਹੀ ਸੰਮਤ ਜਿਹੜਾ ਸ਼ੁਰੂ ਹੋਇਆ ਹੈ ਸਤਵੰਜਾ ਪੰਜ ਸੌ ਸਤਵੰਜਾ, ਤੇ ਇਹਦੇ ਕਰਕੇ ਸਾਨੂੰ ਲੱਖ ਲੱਖ ਮੁਬਾਰਕਾਂ ਨੇ। ਇਹ ਕਿਵੇਂ ਪਤਾ ਲੱਗੇ ਵੀ ਇਹ ਚੇਤ ਤੋਂ ਹੀ ਸ਼ੁਰੂ ਕੀਤਾ ਗਿਆ ਹੈ? ਗੁਰੂ ਸਾਹਿਬਾਂ ਨੇ ਬਾਰਾਂ ਮਾਹ ਬਾਰਾਂ ਮਾਹ ਦੀ ਬਾਣੀ ਵਿੱਚ ਚੌਦਾਂ ਸ਼ਬਦ ਨੇ। ਪਹਿਲਾ ਸ਼ਬਦ ਹੈ ਗੁਰੂ ਸਾਹਿਬਾਂ ਨੇ ਉਚਾਰਿਆ ਭੂਮਿਕਾ ਵਜੋਂ। ਇਹ ਬਾਰਾਂ ਸ਼ਬਦ ਨੇ ਤੇ ਬਾਰਾਂ ਸ਼ਬਦਾਂ ਤੋਂ ਬਾਅਦ ਬਾਰਾਂ ਮਹੀਨਿਆਂ ਦੇ ਉਚਾਰੇ ਨੇ। ਇੱਕ ਸ਼ਬਦ ਪਹਿਲਾਂ ਉਚਾਰਿਆ, ਇੱਕ ਬਾਅਦ ਦੇ ਵਿੱਚ ਸਾਰੀ ਬਾਣੀ ਦੀ ਨਿਚੋੜ ਦੱਸਿਆ ਹੈ ਉਹਦੇ ਵਿੱਚ। ਕਿਉਂ ਇਹ ਜਿਹੜਾ ਅੱਜ ਸੰਗਰਾਂਦ ਵੀ ਹੈ, ਸੰਗਰਾਂਦ ਹਿੰਦੂ ਧਰਮ ਦੇ ਵਿੱਚ ਸੂਰਜ ਦੇਵਤੇ ਦੀ ਪੂਜਾ ਕੀਤੀ ਜਾਂਦੀ, ਬੜਾ ਪਵਿੱਤਰ ਮੰਨਿਆ ਜਾਂਦਾ। ਸੂਰਜ ਦੇਵਤਾ ਬਾਰਾਂ ਰਾਸ਼ੀਆਂ ਨੇ, ਬਾਰਾਂ ਮਹੀਨੇ ਨੇ। ਇੱਕ ਦੇ ਇੱਕ ਰਾਸ਼ੀ ਤੋਂ ਜਦੋਂ ਦੂਜੀ ਰਾਸ਼ੀ 'ਚ ਜਾਂਦਾ ਹੈ ਸੂਰਜ ਦੇਵਤਾ, ਤਾਂ ਉਹਦੀ ਉਹ ਦਿਨ ਬੜਾ ਪਵਿੱਤਰ ਮੰਨਿਆ ਜਾਂਦਾ ਹੈ। ਪਰ ਗੁਰੂ ਸਾਹਿਬਾਂ ਨੇ ਸਾਨੂੰ ਹਰ ਇੱਕ ਮਹੀਨੇ ਦੇ ਵਿੱਚ ਦੱਸਿਆ, ਚਾਹੇ ਉਹ ਬਸੰਤ ਹੋਵੇ, ਚਾਹੇ ਗਰਮੀ ਰੁੱਤ ਹੋਵੇ ਤੇ ਚਾਹੇ ਬਰਸਾਤ ਦੀ। ਬਾਰਾਂ ਮਹੀਨੇ ਨੇ, ਛੇ ਰੁੱਤਾਂ ਨੇ, ਦੋ ਦੋ ਮਹੀਨੇ ਦੀਆਂ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਜਿਸ ਜਿਹੜਾ ਵੀ ਮਨੁੱਖ ਗੁਰੂ ਦੇ ਨਾਲ ਜੁੜਦਾ ਹੈ, ਉਹ ਉਹੀ ਦਿਨ ਪਵਿੱਤਰ ਹੁੰਦਾ ਹੈ, ਸ਼ੁੱਧ ਹੁੰਦਾ ਹੈ। ਅਖੀਰ ਤੇ ਸਤਿਗੁਰੂ ਜੀ ਕਹਿੰਦੇ ਨੇ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਮਹੀਨਾ ਮੂਰਤ ਉਹ ਚੰਗਾ ਜਦੋਂ ਅਸੀਂ ਗੁਰਬਾਣੀ ਨਾਲ ਜੁੜਦੇ ਹਾਂ, ਪਰਮਾਤਮਾ ਸਾਨੂੰ ਯਾਦ ਆਉਂਦਾ ਹੈ, ਸੰਗਤ ਵਿੱਚ ਆਉਂਦੇ ਹਾਂ। ਤੇ ਅੱਜ ਅਸੀਂ ਵਿਚਾਰ ਕਰਦੇ ਹਾਂ ਜਿਹੜੇ ਪਹਿਲੇ ਸ਼ਬਦ ਨੇ ਦੋ ਗੁਰੂ ਸਾਹਿਬਾਂ ਨੇ, ਇੱਕ ਚੇਤ ਦੇ ਮਹੀਨੇ ਦਾ, ਇੱਕ ਪਹਿਲਾ। ਪਹਿਲੇ ਸ਼ਬਦ ਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਅਸੀਂ ਆਪਣਾ ਕਰਮਾਂ ਕਰਕੇ ਵਿਛੜ ਜਾਂਦੇ ਹਾਂ। ਜੋ ਸਾਧ ਸੰਗਤ ਜੀ, ਜੋ ਸੋਚਦੇ ਹਾਂ, ਜਿਹੜਾ ਵੀ ਸਾਡੇ ਮਨ ਦੇ ਵਿੱਚ ਫੁਰਨਾ ਆਉਂਦਾ, ਜੋ ਅਸੀਂ ਸੋਚਦੇ ਹਾਂ, ਉਹ ਸਾਡੇ ਸਾਡੇ ਉਹ ਕਰਮ ਬਣਦੇ ਨੇ, ਉਹ ਸਾਡੀ ਕਿਰਤ ਬਣਦੀ, ਸਾਡੇ ਸੰਸਕਾਰ ਬਣਦੇ ਨੇ, ਉਹ ਛਪ ਜਾਂਦੇ ਨੇ, ਉਹ ਗੁਪਤ ਚਿੱਤਰ ਸਾਡੇ ਹਿਰਦੇ ਵਿੱਚ ਛਪ ਜਾਂਦੇ ਨੇ, ਉਹ ਸਾਡੇ ਸੰਸਕਾਰ ਬਣ ਜਾਂਦੇ ਨੇ, ਉਹ ਜਨਮਾਂ ਜਨਮਾਂ ਤੱਕ ਸਾਡੇ ਨਾਲ ਰਹਿੰਦੇ ਨੇ। ਅਸੀਂ ਕਿਹੜੀ ਕਿਰਤ ਕੀਤੀ, ਕੀ ਸੋਚਿਆ, ਕੀ ਬੋਲਿਆ, ਕੀ ਕੀਤਾ, ਉਹ ਸਾਡੀ ਕਿਰਤ ਬਣ ਗਈ। ਤੇ ਉਹ ਜੇ ਚੰਗੇ ਕਰਮ ਅਸੀਂ ਸੋਚੇ ਜਾਂ ਕੀਤੇ ਜਾਂ ਬੋਲੇ ਤੇ ਚੰਗੀ ਕਿਰਤ ਬਣ ਗਈ। ਜੇ ਮਾੜੇ ਸੋਚਿਆ, ਮਾੜਾ ਬੋਲਿਆ, ਮਾੜਾ ਕੀਤਾ ਤੇ ਮਾੜੀ ਕਿਰਤ ਬਣ ਗਈ। ਕਿਹੜੀ ਕਿਰਤ ਸਾਨੂੰ ਨੇੜੇ ਲਿਆਉਂਦੀ ਆ, ਕਿਹੜੀ ਕਿਰਤ ਸਾਨੂੰ ਦੂਰ ਲੈ ਜਾਂਦੀ ਹੈ, ਗੁਰਬਾਣੀ ਨੇ ਫੈਸਲਾ ਕਰ ਦਿੱਤਾ। ਸਤਿਗੁਰੂ ਮਹਾਰਾਜ ਸਾਹਿਬ ਜੀ ਇਹ ਕਹਿੰਦੇ ਨੇ, ਕਰਮੀ ਆਪੋ ਆਪਣੀ ਕਰਮੀ, ਕਿਹੜਾ ਕਰਮ ਕੀਤਾ ਆਪੋ ਆਪਣਾ, ਚੰਗਾ ਜਾਂ ਮੰਦਾ, ਕਿ ਨੇੜਾ ਕਿ ਦੂਰ। ਕੋਈ ਕਰਮ ਨੇੜੇ ਲੈ ਆਉਂਦੇ ਨੇ ਪਰਮਾਤਮਾ ਦੇ ਨਾਲ ਨੇੜੇ, ਤੇ ਕੋਈ ਦੂਰ ਲੈ ਜਾਂਦੇ ਨੇ। ਇੱਥੇ ਵੀ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਕਿਰਤ ਕਰਮ ਕੇ ਵਿਛੜੇ। ਹੇ ਪਰਮਾਤਮਾ, ਅਸੀਂ ਤੈਨੂੰ ਦੋਸ਼ ਨਹੀਂ ਦੇ ਸਕਦੇ। ਜੇ ਅਸੀਂ ਦੁਖੀ ਹਾਂ, ਜੇ ਅਸੀਂ ਵਿਛੜੇ ਹੋਏ ਹਾਂ ਤੇ ਆਪਣੇ ਕਰਮਾਂ ਕਰਕੇ, ਆਪਣੀਆਂ ਕਰਤੂਤਾਂ ਕਰਕੇ। ਤੇ ਕੀ ਅੱਗੇ ਕਿਹਾ, ਕਰ ਕਿਰਪਾ ਮੇਲੋ ਰਾਮ। ਤੇ ਅਸੀਂ ਆਪਣੇ ਆਪ ਤੇ ਜੋੜ ਨਹੀਂ ਸਕਦੇ, ਸਾਡੇ ਉੱਤੇ ਕਿਰਪਾ ਕਰੋ, ਸਾਨੂੰ ਆਪਣੇ ਨਾਲ ਜੋੜ ਲਓ। ਅਸੀਂ ਆਪਣੇ ਕਰਮਾਂ ਕਰਕੇ ਵਿਛੜੇ ਹਾਂ ਤੇ ਤੇਰੀ ਕਿਰਪਾ ਦੇ ਨਾਲ ਜੁੜ ਸਕਦੇ ਹਾਂ। ਹੁਣ ਸਾਨੂੰ ਸਮਝਾਉਣ ਵਾਸਤੇ ਗੁਰੂ ਜੀ ਨੇ ਅੱਗੇ ਪ੍ਰਮਾਣ ਦਿੱਤੇ ਨੇ। ਕਹਿੰਦੇ ਨੇ ਅਸੀਂ ਜੂਨਾਂ ਵਿੱਚ ਮਨੁੱਖਾ ਜਨਮ ਦੇ ਵਿੱਚ ਭਟਕਦੇ ਆ ਰਹੇ ਹਾਂ। ਚਾਰ ਕੁੰਟ ਦੈ ਦੇਸ ਭਰਮੇ ਥੱਕ ਆਏ ਪ੍ਰਭ ਕੀ ਸਾਮ। ਕਹਿੰਦੇ ਨੇ ਕਿ ਅਸੀਂ ਹੇ ਪ੍ਰਭੂ ਤੇਰੀ ਸ਼ਰਨ ਆਏ ਹਾਂ, ਥੱਕ ਗਏ ਹਾਂ, ਆਪਣੇ ਕਰਮਾਂ ਅਨੁਸਾਰ ਭਟਕਦੇ ਭਟਕਦੇ ਤੇ ਤੇਰੀ ਸ਼ਰਨ ਆਏ ਹਾਂ, ਸਾਡਾ ਬੁਰਾ ਹਾਲ ਹੋਇਆ। ਕਿਵੇਂ ਹੋਇਆ? ਅਗਲੀ ਪੰਕਤੀਆਂ ਨੂੰ ਧਿਆਨ ਨਾਲ ਸੁਣੋ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਧੇਨ ਦੁੱਧੈ ਤੇ ਬਾਹਰੀ ਕਿਤੇ ਨਾ ਆਵੇ ਘਾਮ। ਧੇਨ ਦਾ ਭਾਵ ਹੈ ਗਊ। ਜਿਹੜੀ ਗਊ ਦੁੱਧ ਨਹੀਂ ਦਿੰਦੀ ਉਹ ਕਿਸੇ ਕੰਮ ਨਹੀਂ ਆਉਂਦੀ, ਉਹਨੂੰ ਉਹਨੂੰ ਖੁੱਲ੍ਹਾ ਛੱਡ ਦਿੱਤਾ ਜਾਂਦਾ। ਇਹ ਸਾਰੇ ਜਾਣਦੇ ਹਾਂ। ਫਿਰ ਦੂਜਾ ਪ੍ਰਮਾਣ ਸਤਿਗੁਰੂ ਜੀ ਨੇ ਕਿਹਾ, ਜਲ ਬਿਨ ਸਾਖ ਕੁਮਲਾਵਤੀ ਉਪਜੇ ਨਾਹੀ ਦਾਮ।
ਜੇ ਹੁਣ ਫਸਲ, ਸ਼ਾਖਾਂ, ਬਗੀਚਾ, ਸਬਜ਼ੀ, ਫਸਲ, ਜੇ ਉਹਨੂੰ ਪਾਣੀ ਨਾ ਮਿਲੇ, ਜਲ ਨਾ ਮਿਲੇ ਤੇ ਉਹ ਉਹ ਮੁਰਝਾ ਜਾਂਦੇ ਨੇ, ਉਹਨਾਂ ਵਿੱਚੋਂ ਸਾਨੂੰ ਕੋਈ ਲਾਭ ਨਹੀਂ ਮਿਲ ਸਕਦਾ। ਹੁਣ ਤੀਜਾ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਅੱਗੇ ਕਿਹਾ ਕਿ ਇਸੇ ਤਰ੍ਹਾਂ ਜਿਵੇਂ ਜਿਹੜੀ ਗਾਂ ਦੁੱਧ ਨਹੀਂ ਦਿੰਦੀ, ਉਹਦੀ ਕੋਈ ਕੀਮਤ ਨਹੀਂ, ਕਿਸੇ ਕੰਮ ਨਹੀਂ ਆਉਂਦੀ। ਫਸਲ ਪਾਣੀ ਤੋਂ ਬਗੈਰ ਸੁੱਕ ਜਾਂਦੀ ਹੈ ਤੇ ਅਸੀਂ ਤੇਥੋਂ ਟੁੱਟ ਕੇ ਤੇ ਅਸੀਂ ਵੀ ਦੁਖੀ ਹੋ ਰਹੇ ਹਾਂ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਨੇ, ਹਰ ਨਾ ਨਾ ਮਿਲੀਐ ਸਾਜਨੈ ਕਤ ਪਾਈਏ ਵਿਸਰਾਮ। ਵਿਸਰਾਮ ਦਾ ਭਾਵ ਹੈ ਟਿਕਣਾ, ਮਨ ਦੀ ਸ਼ਾਂਤੀ, ਟਿਕਾਓ। ਕਹਿੰਦੇ ਨੇ ਜੇ ਨਾ ਦਾ ਭਾਵ ਹੈ ਮਾਲਕ, ਜੇ ਪਰਮਾਤਮਾ ਅਕਾਲ ਪੁਰਖ ਦੇ ਨਾਲ ਟੁੱਟੇ ਰਹੀਏ ਤੇ ਸਾਡਾ ਕਿਤੇ ਮਨ ਇੱਕ ਥਾਂ ਟਿਕ ਨਹੀਂ ਸਕਦਾ, ਸ਼ਾਂਤ ਨਹੀਂ ਹੋ ਸਕਦਾ। ਹੁਣ ਸਤਿਗੁਰੂ ਜੀ ਹੁਣ ਦੂਜਾ ਪੱਖ ਅੱਗੇ ਸ਼ੁਰੂ ਕਰਦੇ ਨੇ। ਕਹਿੰਦੇ ਨੇ ਜਿਤ ਘਰ, ਸਤਿਗੁਰੂ ਜੀ ਕਹਿੰਦੇ ਨੇ ਜਿਤ ਘਰ, ਜਿਸ ਹਿਰਦੇ ਘਰ ਵਿੱਚ ਹਰ ਕੰਤ ਨਾ ਪ੍ਰਗਟੇ, ਜਿਹਦੇ ਹਿਰਦੇ ਘਰ ਦੇ ਵਿੱਚ ਪਰਮਾਤਮਾ ਕੰਤ ਦਾ ਵਾਸਾ ਨਹੀਂ ਹੁੰਦਾ ਤੇ ਉਹ ਹਿਰਦਾ ਤਪਦਾ ਹੈ ਭੱਠੇ ਵਾਂਗ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਭੱਠ ਨਗਰ ਸੇ ਗ੍ਰਾਮ। ਤੇ ਸਤਿਗੁਰੂ ਜੀ ਕਹਿੰਦੇ ਨੇ ਜੇ ਅਸੀਂ ਗੁਰੂ ਤੋਂ ਬੇਮੁਖ ਹੋਏ ਰਹੇ, ਪਰਮਾਤਮਾ ਤੋਂ ਟੁੱਟੇ ਰਹੇ, ਤੇ ਸਾਰੇ ਦੁਨੀਆ ਦੇ ਜਿਹੜੇ ਸੁੱਖ ਸੁਵਿਧਾ ਨਾ, ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਸਰਬ ਸਿੰਗਾਰ ਤਮੋਲ ਰਸ ਸਣ ਦੇਹੀ ਸਭ ਖਾਮ। ਕਹਿੰਦੇ ਨੇ ਦੁਨੀਆ ਦੀਆਂ ਸੋਹਣੀਆਂ ਚੀਜ਼ਾਂ, ਸੋਹਣੇ ਪਦਾਰਥ, ਰੰਗ ਰਾਗ ਤੇ ਸੁੰਦਰ ਦੇਹੀ ਜਿਹੜੀ ਆ, ਇਹ ਸਭ ਕੁਝ ਵਿਅਰਥ ਆ ਜੇ ਅਸੀਂ ਟੁੱਟ ਗਏ ਆ ਪਰਮਾਤਮਾ ਤੋਂ। ਹੁਣ ਸਤਿਗੁਰੂ ਮਹਾਰਾਜ ਸਾਹਿਬ ਜੀ ਅੱਗੇ ਕਹਿੰਦੇ ਨੇ ਪ੍ਰਭ ਸੁਆਮੀ ਕੰਤ ਵਿਹੂਣੀਆਂ, ਜੇ ਅਸੀਂ ਆਪਣੇ ਕੰਤ ਮਾਲਕ ਤੋਂ ਟੁੱਟ ਗਏ, ਮੀਤ ਸੱਜਣ ਸਭ ਜਾਮ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਸਾਡੇ ਮਿੱਤਰ, ਸਾਡੇ ਸੱਜਣ, ਸਾਡੀ ਮਾਇਆ, ਸਾਡੀ ਜਾਇਦਾਦ, ਇਸ ਇਹ ਦੁਖਦਾਈ ਹੋ ਜਾਂਦੇ ਨੇ, ਇਹ ਜਮ ਦਾ ਰੂਪ ਧਾਰਨ ਕਰ ਲੈਂਦੇ ਨੇ, ਇਹ ਸਾਨੂੰ ਸੁੱਖ ਨਹੀਂ ਦਿੰਦੇ। ਸੁੱਖ ਕਿਹਦੇ ਵਿੱਚ ਆ? ਜਦੋਂ ਅਸੀਂ ਜੁੜੇ ਰਹਿੰਦੇ ਹਾਂ। ਇਹੋ ਚੀਜ਼ਾਂ ਸੁੱਖ ਦਿੰਦੀਆਂ ਨੇ ਤੇ ਇਹੋ ਚੀਜ਼ਾਂ ਜਿਹੜੀਆਂ ਨੇ ਦੁੱਖ ਦਿੰਦੀਆਂ ਜਦੋਂ ਅਸੀਂ ਟੁੱਟ ਜਾਂਦੇ ਹਾਂ। ਹੁਣ ਸਤਿਗੁਰੂ ਮਹਾਰਾਜ ਸਾਹਿਬ ਜੀ ਅੱਗੇ ਕਹਿੰਦੇ ਨੇ ਕਿ ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੇ ਨਾਮ। ਹੇ ਪ੍ਰਭੂ, ਜੇ ਤੇਰੇ ਨਾਮ ਤੋਂ ਬਗੈਰ ਅਸੀਂ ਹਰ ਬਿਨ ਜੀਉ ਜਲ ਬਲ ਜਾਉ। ਮੈਂ ਆਪਣਾ ਗੁਰ ਪੂਛ ਦੇਖਿਆ ਤੇ ਗੁਰੂ ਨੇ ਕੀ ਦੱਸਿਆ ਕਿ ਜੇ ਜੁੜੇ ਰਹੋਗੇ ਤੇ ਸੁਖੀ ਰਹੋ, ਜੇ ਟੁੱਟ ਜਾਓਗੇ ਤੇ ਦੁਖੀ ਹੋ ਜਾਓਗੇ, ਜਲ ਬਲ ਜਾਓਗੇ। ਤੇ ਫਿਰ ਉਹਦੇ ਉਹਦੇ ਵਿੱਚ ਬੇਨਤੀ ਇੱਕ ਰਹਿ ਜਾਂਦੀ ਹੈ। ਸਤਿਗੁਰੂ ਜੀ ਕਹਿੰਦੇ ਨੇ, ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੇ ਨਾਮ। ਕਹਿੰਦੇ ਨੇ ਕਿਰਪਾ ਕਰਕੇ ਆਪਣਾ ਨਾਮ ਦਿਓ, ਸਾਡੀ ਬੇਨਤੀ ਹੈ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਹੇ ਪ੍ਰਭੂ, ਤੁਹਾਡਾ ਨਾਮ ਤੇ ਤੁਸੀਂ ਅਟਲ ਹੋ, ਸਾਨੂੰ ਆਪਣੇ ਨਾਮ ਨਾਲ ਜੋੜੋ, ਸਾਡਾ ਪਾਰ ਉਤਾਰਾ ਕਰੋ। ਇਹ ਹੈ ਪਹਿਲਾ ਸ਼ਬਦ। ਉਸ ਤੋਂ ਬਾਅਦ ਅੱਜ ਦਾ ਜੋ ਚੇਤ ਦਾ ਮਹੀਨਾ ਚੜ੍ਹਦਾ ਹੈ, ਉਹਦੀ ਅਸੀਂ ਵਿਚਾਰ ਕਰਦੇ ਹਾਂ। ਸਤਿਗੁਰੂ ਮਹਾਰਾਜ ਸਾਹਿਬ ਜੀ ਇਸ ਮਹੀਨੇ ਦੇ ਵਿੱਚ ਚੇਤ ਗੋਬਿੰਦ ਆਰਾਧੀਐ। ਧਿਆਨ ਦੇ ਨਾਲ ਜਦੋਂ ਬਾਰਾਂਮਾਂਹ ਪੜ੍ਹਾਂਗੇ ਨਾ ਅਸੀਂ, ਤੇ ਤੱਤੇ ਦੇ ਨਾਲ ਸਿਹਾਰੀ ਲੱਗੀ ਹੋਈ ਆ, ਉਹ ਅਰਥ ਕਰਨ ਵਾਸਤੇ ਆ। ਉੱਥੇ ਵਿਸਰਾਮ ਹੀ ਆ ਤੇ ਅਰਥ ਵਾਸਤੇ। ਚੇਤ ਦੇ ਮਹੀਨੇ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਚੇਤ ਦਾ ਮਹੀਨਾ ਚੜ੍ਹ ਗਿਆ, ਬੜਾ ਸੁਹਾਵਣਾ ਮਹੀਨਾ ਹੈ, ਬਸੰਤ ਰੁੱਤ ਹੈ, ਇਹਦੇ ਵਿੱਚ ਨਾ ਠੰਡ ਨਾ ਜ਼ਿਆਦਾ ਗਰਮੀ। ਇਹੋ ਜਿਹੇ ਸੁਹਾਵਣੇ ਮਹੀਨੇ ਦੇ ਵਿੱਚ ਜੇ ਪਰਮਾਤਮਾ ਨੂੰ ਯਾਦ ਕਰੀਏ, ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ। ਘਣਾ ਦਾ ਭਾਵ ਹੈ ਬਹੁਤਾ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਬਹੁਤ ਸਾਰੀਆਂ ਖੁਸ਼ੀਆਂ, ਆਨੰਦ, ਖੇੜੇ ਪ੍ਰਾਪਤ ਹੋਣਗੇ ਤੇ ਜੇ ਅਸੀਂ ਉਸ ਪਰਮਾਤਮਾ ਦੀ ਚੇਤ ਦੇ ਮਹੀਨੇ ਵਿੱਚ ਆਰਾਧਨਾ ਕਰਾਂਗੇ। ਸਤਿਗੁਰੂ ਜੀ ਇਹ ਨਹੀਂ ਕਹਿ ਰਹੇ ਵੀ ਚੇਤ ਦੇ ਮਹੀਨੇ ਵਿੱਚ ਹੀ ਆਰਾਧਨਾ, ਹਰੇਕ ਮਹੀਨੇ ਦੇ ਵਿੱਚ ਦੱਸਿਆ ਹੈ ਕਿ ਇਸ ਰੁੱਤ ਦਾ, ਇਸ ਮਹੀਨੇ ਦਾ ਸਾਨੂੰ ਲਾਭ ਤਾਂ ਮਿਲਦਾ ਹੈ ਜੇ ਅਸੀਂ ਜੁੜੇ ਰਹਿੰਦੇ ਹਾਂ। ਨਹੀਂ ਤਾਂ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਜਿਹੜੀ ਸਰਦੀਆਂ ਵਿੱਚ ਇੰਨੀ ਠੰਡ ਪੈਂਦੀ ਹੈ, ਚੰਦਨ ਚੰਦ ਨਾ ਸਰਦ ਰੁੱਤ ਮੂਲ ਨਾ ਮਿੱਟੀ ਘਾਮ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਚੰਦਨ ਵੀ ਠੰਡਾ, ਸਰਦ ਰੁੱਤ ਵੀ ਠੰਡੀ, ਚੰਦਰਮਾ ਦੀ ਚਾਨਣੀ ਵੀ ਠੰਡੀ, ਪਰ ਜੇ ਅਸੀਂ ਟੁੱਟੇ ਹਾਂ ਤੇ ਫਿਰ ਸਾਡਾ ਮਨ ਭੱਠੇ ਵਾਂਗ ਤਪਦਾ ਰਹਿੰਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਜੇ ਖੁਸ਼ੀ ਆਨੰਦ ਪ੍ਰਾਪਤ ਕਰਨਾ ਤੇ ਉਸ ਦੀ ਆਰਾਧਨਾ ਕਰੀਏ ਚੇਤ ਦੇ ਮਹੀਨੇ ਦੇ ਵਿੱਚ, ਫਿਰ ਸੰਤ ਜਨਾ ਮਿਲ ਪਾਈਐ। ਇਹ ਜੁਗਤੀ ਕਿੱਥੋਂ ਮਿਲਦੀ ਆ ਆਰਾਧਨਾ ਕਰਦੀ? ਇਹ ਅਕਲ ਕਿੱਥੋਂ ਮਿਲਦੀ ਹੈ, ਸੋਝੀ ਕਿੱਥੋਂ ਮਿਲਦੀ ਹੈ? ਗੁਰੂ ਦੀ ਸੰਗਤ ਦੇ ਵਿੱਚ, ਸੰਤ ਜਨਾਂ ਦੀ ਸੰਗਤ ਦੇ ਵਿੱਚ। ਸੰਤ ਕੌਣ ਹੈ? ਗੁਰੂ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਘਣਾ। ਆਪਣੀ ਜੀਭਾ ਦੇ ਨਾਲ ਉਹਦੇ ਗੁਣ ਉਚਾਰੀਏ ਸੰਗਤ ਵਿੱਚ ਜੁੜ ਕੇ, ਤੇ ਫਿਰ ਮਨ ਦੀ ਸ਼ਾਂਤੀ ਪ੍ਰਾਪਤ ਹੋ ਸਕਦੀ ਹੈ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਸਤਿਗੁਰੂ ਜੀ ਕਹਿੰਦੇ ਨੇ ਗਿਣਤੀ ਉਹਦੀ ਆ, ਮਨੁੱਖਾ ਜਨਮ ਲੈ ਕੇ ਸੰਸਾਰ ਵਿੱਚ ਸਫਲ ਉਹ ਹੋਇਆ, ਗਿਣਿਆ ਉਹ ਜਾਣਾ ਜਿਹੜੇ ਆਪਣੇ ਪ੍ਰਭੂ ਦੇ ਨਾਲ ਜੁੜੇ ਨੇ। ਤੇ ਫਿਰ ਅੱਗੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਕਹਿੰਦੇ ਨੇ ਜਦੋਂ ਅਸੀਂ ਉਹਦੇ ਨਾਲ ਜੁੜਦੇ ਹਾਂ ਤੇ ਮਨੁੱਖਾ ਜਨਮ ਸਫਲ, ਤੇ ਜੇ ਇੱਕ ਖਿਨ ਵਾਸਤੇ ਵੀ ਉਹਦੇ ਨਾਲ ਟੁੱਟਦੇ ਹਾਂ ਤੇ ਜਾਣੋ ਉਹਨੂੰ ਬੇਅੰਤ ਦੁੱਖ ਚੰਬੜ ਗਏ ਨੇ। ਹੁਣ ਅੱਗੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਉਹ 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 ਪਰਮਾਤਮਾ ਕਿਹੜਾ ਹੈ ਜਿਹਦੇ ਨਾਲ ਜੁੜਨਾ, ਜਿਹਦੇ ਬਾਰੇ ਸਤਿਗੁਰੂ ਜੀ ਕਹਿ ਰਹੇ ਨੇ ਕਿ ਹਰੀ ਦਾ ਨਾਮ ਅਕਾਲ ਪੁਰਖ ਉਹ ਹੈ ਕੌਣ, ਉਹ ਕਿੱਥੇ ਰਹਿੰਦਾ ਹੈ, ਅਗਲੀ ਪੰਕਤੀ ਵਿੱਚ ਦੱਸਿਆ ਹੋਇਆ ਹੈ। ਸਤਿਗੁਰੂ ਜੀ ਕਹਿੰਦੇ ਨੇ ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ। ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਇਹ ਪਾਣੀ ਵਿੱਚ, ਖੁਸ਼ਕ ਥਾਂ ਤੇ ਤੇ ਖਾਲੀ ਜਗ੍ਹਾ 'ਚ, ਪੁਲਾੜ 'ਚ। ਮਹੀ ਤੇ ਤਲ ਦੋ ਲਫ਼ਜ਼ ਨੇ, ਮਹੀ ਤੇ ਤਲ। ਮਹੀ ਦਾ ਭਾਵ ਹੈ ਧਰਤੀ, ਧਰਤੀ ਦੇ ਉੱਪਰ ਜਿਹੜੀ ਖਾਲੀ ਜਗ੍ਹਾ ਆਕਾਸ਼ ਦੇ ਵਿੱਚ, ਪਾਣੀ ਵਿੱਚ, ਧਰਤੀ ਵਿੱਚ, ਖਾਲੀ ਜਗ੍ਹਾ ਵਿੱਚ, ਸਾਰਿਆਂ ਥਾਵਾਂ ਤੇ ਮੇਰਾ ਪਰਮਾਤਮਾ ਵਸ ਰਿਹਾ ਹੈ। ਤੇ ਜੰਗਲਾਂ ਵਿੱਚ। ਸਤਿਗੁਰੂ ਜੀ ਕਹਿੰਦੇ ਨੇ ਹੁਣ ਸਮਝ ਆ ਗਈ ਵੀ ਕਿਹਦੇ ਨਾਲ ਜੁੜਨਾ। ਤੇ ਸਤਿਗੁਰੂ ਜੀ ਕਹਿੰਦੇ ਨੇ ਸੋ ਪ੍ਰਭ ਚਿਤ ਨਾ ਆਵਈ, ਸੋ ਪ੍ਰਭ ਚਿਤ ਨਾ ਆਵਈ ਕਿਤੜਾ ਦੁੱਖ ਗਣਾ। ਕਿੰਨੇ ਕੁ ਦੁੱਖ ਆਉਣਗੇ ਉਹਨਾਂ ਦੀ ਗਿਣਤੀ ਨਹੀਂ ਹੋਏਗੀ। ਪਹਿਲਾਂ ਕਿਹਾ ਹੈ ਕਿ ਜੇ ਜੁੜੋਗੇ ਤੇ ਘਣਾ ਸੁੱਖ ਮਿਲੇਗਾ, ਹੁਣ ਕਹਿੰਦੇ ਨੇ ਜੇ ਟੁੱਟ ਜਾਵਾਂਗੇ ਤੇ ਉਹਦੀ ਗਿਣਤੀ ਨਹੀਂ ਹੋਏਗੀ ਕਿੰਨਾ ਕੁ ਦੁੱਖ ਆਏਗਾ। ਹੁਣ ਸਤਿਗੁਰੂ ਮਹਾਰਾਜ ਸਾਹਿਬ ਜੀ ਅੱਗੇ ਕਹਿੰਦੇ ਨੇ ਜਿਨੀ ਰਾਵਿਆ ਸੋ ਪ੍ਰਭੂ, ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਮਨ ਦਾ ਭਾਵ ਬਹੁਤਾ, ਮਣਾ ਮੂੰਹੀ ਉਹਦੇ ਭਾਗ ਨੇ, ਉਹਦੇ ਭਾਗ ਬਹੁਤ ਜ਼ਿਆਦਾ ਨੇ, ਚੰਗੇ ਨੇ ਜਿਹੜੇ ਉਸ ਮਾਲਕ ਨਾਲ ਜੁੜਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ ਜਦੋਂ ਸਮਝ ਆ ਜਾਂਦੀ ਜਿਹਨੂੰ, ਉਹ ਫਿਰ ਗੁਰੂ ਜੀ ਦੇ ਨਾਲ ਜੁੜ ਕੇ ਇਉਂ ਗਾਉਂਦਾ ਹੈ, ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ। ਕਹਿੰਦੇ ਨੇ ਸਾਡੇ ਮਨ ਦੇ ਵਿੱਚ ਪਿਆਸ ਹੈ, ਸਾਨੂੰ ਹਰੀ ਦਾ ਦੀਦਾਰ ਹੋਵੇ, ਸਾਨੂੰ ਉਹਦੀ ਪ੍ਰਾਪਤੀ ਹੋਵੇ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਅੱਗੇ ਕਹਿੰਦੇ ਨੇ ਕਿ ਨਾਨਕ ਪਿਆਸ ਮਨਾ। ਫਿਰ ਹੁਣ ਚੇਤ ਦੇ ਮਹੀਨੇ ਦੀ ਅਖੀਰਲੀ ਪੰਕਤੀ ਵਿੱਚ ਆਉਂਦੇ ਨੇ, ਕਹਿੰਦੇ ਨੇ ਚੇਤ ਮਿਲਾਏ ਸੋ ਪ੍ਰਭੂ। ਕਹਿੰਦੇ ਨੇ ਅਸੀਂ ਉਹ ਪ੍ਰਭੂ ਦੇ ਨਾਲ ਆਪ ਤੇ ਜੁੜ ਨਹੀਂ ਸਕਦੇ, ਨਾ ਸਾਨੂੰ ਸਮਝ ਆ ਸਕਦੀ ਹੈ, ਨਾ ਸਾਨੂੰ ਉਹਦਾ ਨਾਮ ਪ੍ਰਾਪਤ ਹੋ ਸਕਦਾ। ਤੇ ਇਸ ਮਹੀਨੇ ਦੇ ਵਿੱਚ ਉਹ ਮਿਲਾਉਂਦਾ ਹੈ ਕੌਣ? ਗੁਰੂ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲੱਗਾ। ਕਹਿੰਦੇ ਨੇ ਜਿਹੜਾ ਗੁਰੂ ਮੈਨੂੰ ਪਰਮਾਤਮਾ ਦੇ ਨਾਲ ਮਿਲਾ ਦੇਵੇ, ਮੈਂ ਉਹਦੀ ਪੈਰੀਂ ਪਵਾਂ, ਉਹਦੀ ਚਰਨੀ ਲੱਗਾ, ਉਹਦਾ ਸ਼ੁਕਰਾਨਾ ਕਰਾਂ, ਉਹਦੇ ਚਰਨਾਂ ਵਿੱਚ ਝੁਕ ਜਾਵਾਂ, ਕਿਉਂਕਿ ਉਸਨੇ ਪਹਿਲਾਂ ਮੈਨੂੰ ਸਮਝ ਦਿੱਤੀ, ਗਿਆਨ ਦਿੱਤਾ। ਸਤਿਗੁਰੂ ਜੀ ਕਹਿੰਦੇ ਨੇ ਸਾਡਾ ਜਿਹੜਾ ਮਨ ਆ ਅਗਿਆਨਤਾ ਵਿੱਚ ਭਰਿਆ ਹੋਇਆ। ਸਤਿਗੁਰੂ ਜੀ ਕੀ ਕਰਦੇ ਨੇ? ਗਿਆਨ ਅੰਜਨ, ਗਿਆਨ ਦਾ ਸੁਰਮਾ ਦੇ ਕੇ ਸਾਡਾ ਅਗਿਆਨਤਾ ਦਾ ਹਨੇਰਾ ਦੂਰ ਕਰ ਦਿੰਦਾ ਹੈ ਗੁਰੂ। ਤੇ ਫਿਰ ਗੁਰੂ ਸਾਡਾ ਫਰਜ਼ ਬਣਦਾ ਕਿ ਅਸੀਂ ਗੁਰੂ ਦੇ ਚਰਨਾਂ ਦੇ ਨਾਲ ਜੁੜੀਏ। ਹੁਣ ਸਤਿਗੁਰੂ ਅੱਗੇ ਕਹਿੰਦੇ ਨੇ ਕਿ ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲੱਗਾ। ਇਹ ਦੋ ਸ਼ਬਦ ਨੇ ਜਿਹੜੇ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸਾਨੂੰ ਇਸ ਬਾਰਾਂ ਮਾਹ ਦੇ ਪਹਿਲੇ ਸਫੇ ਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਬਖਸ਼ਿਸ਼ ਕੀਤੇ ਹਨ। ਸੋ ਅੱਜ ਬਹੁਤ ਭਾਗਾਂ ਵਾਲਾ ਸਮਾਂ ਹੈ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਅਸਥਾਨ ਤੇ, ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਨੇ ਆ ਕੇ ਚਰਨ ਪਾਏ। ਜਦੋਂ ਚਮਕੌਰ ਦੀ ਗੜ੍ਹੀ ਵਿੱਚੋਂ ਨਿਕਲਦੇ ਨੇ ਗੁਰੂ ਸਾਹਿਬ ਰਾਤ ਨੂੰ, ਅੱਧੀ ਰਾਤ ਨੂੰ, ਤੇ ਉਸ ਸਮੇਂ ਇੱਥੇ ਘੇਰਾ ਪਿਆ ਹੋਇਆ ਬੇਅੰਤ ਫੌਜਾਂ ਦਾ ਚਾਰ ਚੁਫੇਰੇ, ਉੱਥੋਂ ਨਿਕਲਣਾ ਬੜਾ ਔਖਾ ਕੰਮ ਸੀ। ਗੁਰੂ ਸਾਹਿਬਾਂ ਨੇ ਆਪਣੇ ਨਾਲ ਦੇ ਸਾਥੀਆਂ ਨੂੰ ਤਾਰੇ ਦੀ ਸੇਧ ਤੇ ਜਾਣ ਵਾਸਤੇ ਇਸ਼ਾਰਾ ਕਰਕੇ ਵਿਉਂਤ ਦੇ ਨਾਲ ਨਿਕਲੇ ਕਿ ਵੱਖ-ਵੱਖ ਥਾਂ ਤੇ ਉਹਨਾਂ ਨੂੰ ਭੇਜ ਦਿੱਤਾ। ਤੇ ਜਦੋਂ ਜੈਕਾਰਾ ਛੱਡਿਆ ਜਾਏ ਤੇ ਉਦੋਂ ਨਾਲ ਕਿਹਾ ਜਾਏ ਕਿ ਜੋ ਦਸਮ ਪਿਤਾ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਦੀ ਗੜ੍ਹੀ ਦੇ ਵਿੱਚੋਂ ਜਾ ਰਹੇ ਨੇ, ਜੇ ਕਿਸੇ ਵਿੱਚ ਹਿੰਮਤ ਹੈ ਤਾਂ ਫੜ ਲਵੋ। ਜਦੋਂ ਇੱਕ ਸਿੰਘ ਨੇ ਜੈਕਾਰਾ ਛੱਡਿਆ, ਦੂਜੇ ਨੇ ਇਸੇ ਤਰ੍ਹਾਂ। ਉਸ ਸਮੇਂ ਫੌਜਾਂ ਸੁੱਤੀਆਂ ਵੀ ਸੀ ਤੇ ਜੋੜਾ ਪਾ ਕੇ ਜਾਣਾ ਥੋੜ੍ਹਾ ਜਿਹਾ ਖੜਾਕ ਵੀ ਉਠਾ ਸਕਦਾ ਸੀ, ਇਸ ਕਰਕੇ ਸਾਰੇ ਨੰਗੇ ਪੈਰੀਂ ਚੱਲ ਕੇ, ਉਦੋਂ ਆ ਨਹਿਰ ਨਹੀਂ ਸੀ ਹੁੰਦੀ ਇੱਥੇ। ਇਤਿਹਾਸ ਦੱਸਦਾ ਕਿ ਆਹ ਜੋ ਜੰਡ ਦਾ ਰੁੱਖ ਹੈ, ਇੱਥੇ ਆਣ ਕੇ ਕੁਝ ਘੜੀਆਂ ਗੁਰੂ ਸਾਹਿਬ ਜੀ ਨੇ ਇੱਥੇ ਨਿਵਾਸ ਕੀਤਾ। ਇਸ ਕੁਝ ਘੜੀਆਂ ਦੇ ਨਿਵਾਸ ਕਰਨ ਕਰਕੇ। ਤੇ ਸਤਿਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ, ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ। ਗੁਰ ਸਿੱਖਾਂ ਕੀ ਘਾਲ ਥਾਇ ਪਈ ਜਿਨ ਹਰ ਨਾਮ ਧਿਆਵਾ, ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਇਸੇ ਕਰਕੇ ਇਸ ਥਾਨ ਦੀ ਮਹਾਨਤਾ ਹੈ। ਬੇਅੰਤ ਸੰਗਤਾਂ ਅੰਮ੍ਰਿਤ ਵੇਲੇ ਤੋਂ ਲੈ ਕੇ ਤਿੰਨ ਵਜੇ ਤੋਂ ਲੈ ਕੇ ਸੰਗਤਾਂ ਸੇਵਾ ਕਰ ਰਹੀਆਂ ਨੇ, ਹਾਜ਼ਰੀਆਂ ਭਰ ਰਹੀਆਂ ਨੇ। ਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆ ਕੇ ਹਾਜ਼ਰੀਆਂ ਭਰੀਆਂ ਨੇ। ਅੱਜ ਦੇ ਦਿਨ ਨਵਾਂ ਸਾਲ ਹੈ, ਨਵੇਂ ਸਾਲ ਨੂੰ ਮੁੱਖ ਰੱਖ ਕੇ ਚੇਤ ਦੇ ਮਹੀਨੇ ਦੀ ਸੰਗਰਾਂਦ ਹੈ। ਗੁਰੂ ਸਾਹਿਬਾਨ ਦੇ ਚਰਨ ਛੋਹ ਧਰਤੀ ਤੇ ਆ ਕੇ ਨਤਮਸਤਕ ਹੋਏ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੇਅੰਤ ਭੇਟਾਵਾਂ ਜਿਹੜੀਆਂ ਚੜ੍ਹਾਈਆਂ ਗਈਆਂ ਨੇ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਤੇ ਸੋ ਅੱਜ ਫੇਰ ਅਸੀਂ ਸਾਰੇ ਜਾਣੇ ਦੁਬਾਰਾ ਦੱਸ ਦਈਏ ਕਿ ਅੱਜ ਨਵਾਂ ਸਾਲ ਹੈ, ਸਿੱਖ ਧਰਮ ਅਨੁਸਾਰ, ਗੁਰਬਾਣੀ ਅਨੁਸਾਰ, ਤੇ ਬਹੁਤ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਵਣ। ਤੇ ਮੇਰੇ ਕੋਲੋਂ ਵਿਚਾਰ ਕਰਦਿਆਂ, ਗੁਰਬਾਣੀ ਪੜ੍ਹਦਿਆਂ, ਬੋਲਦਿਆਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ, ਬਖਸ਼ ਲੈਣਾ। ਆਉਣ ਵਾਲੇ ਸਮੇਂ ਵਿੱਚ ਅਸ਼ੀਰਵਾਦ ਬਖਸ਼ੋ ਤੇ ਚੜ੍ਹਦੀਆਂ ਕਲਾ ਬਖਸ਼ੋ। ਪਿਆਰ ਨਾਲ ਸਾਰੇ ਗੱਜ ਕੇ ਫਤਿਹ ਬੁਲਾਓ, ਸਾਰੇ ਪਿਆਰ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।